ਆਪਾਂ ਵੀ ਮਿਹਨਤ ਲਾਉਂਦੇ ਸੀਗੇ। ਇਸ ਲਈ ਇਹ ਬਹੁਤ ਸ਼ਲਾਘਾਯੋਗ ਕਦਮ ਹੈ ਕਿ ਇਹਨਾਂ ਖਿਡਾਰੀਆਂ ਨੂੰ ਵੇਖ ਕੋਈ ਪੁਲਿਸ 'ਚ, ਕੋਈ ਫੌਜ ਦੀ, ਦੇਸ਼ ਦੀ ਸੇਵਾ ਕਰਨ ਲਈ, ਕਿਉਂਕਿ ਇਸੇ ਗਰਾਊਂਡ 'ਚ ਸਾਡੇ ਸ਼ਹੀਦ ਕੈਪਟਨ
ਪਹਿਲਾ ਮੈਚ ਜੋ ਹੈ ਹਰਦਾਨ ਵਰਸਸ ਗਾਂਧੀਆਂ ਟੀਮ ਦੇ ਵਿੱਚ। ਜੀ IAS, deputy commissioner Gurdaspur ਸਾਡੇ ਵਿੱਚ ਤਸ਼ਰੀਫ ਫਰਮਾ ਨੇ, ਕਿਉਂਕਿ ਕਹਿੰਦੇ ਨੇ ਕਿ ਜਦੋਂ ਮੁੱਖ ਮਹਿਮਾਨ ਸਾਡੇ ਦਰਮਿਆਨ ਪਹੁੰਚ ਜਾਂਦੇ ਨੇ ਤੇ ਉਹਨਾਂ ਦਾ ਜਿਹੜਾ ਚਾਨਣ ਹੈ ਉਹ ਹੋਰ ਸਾਰਿਆਂ ਦੇ ਵੱਲੋਂ। ਔਰ ਮੈਂ ਤੁਹਾਡੇ ਲਈ ਕਹਿਣਾ ਚਾਹੂੰਗੀ ਕਿ ਕੰਮ ਚੰਦ ਘੜੀਆਂ ਸਾਥ ਨਿਭਾਉਣ ਵਾਲੇ, ਸ਼ੁਕਰੀਆ ਤੇਰਾ, ਸ਼ੁਕਰੀਆ ਤੇਰਾ।
ਪਿੱਛੇ ਥੋੜ੍ਹਾ ਜਿਹਾ। ਜੀ ਸਰ,
ਸਰ।
ਸਾਹਮਣੇ ਵੇਖੋ ਸਰ।
ਇਹ ਜੋ ਰਸਮੀ ਆਗਾਜ਼ ਹੈ, ਇੰਟਰੋਡਕਸ਼ਨ ਕਰਕੇ ਅਸੀਂ ਮੈਚ ਜੋ ਹੈ ਅੱਜ ਦਾ ਸ਼ੁਰੂ ਕਰਨਾ ਹੈ, ਫਸਟ ਰਾਊਂਡ ਵਾਲੀਬਾਲ ਦਾ।
ਦੋਨੇ ਹੱਥ, ਦੋਨੇ ਹੱਥ, ਦੋਨੇ ਹੱਥਾਂ ਨਾਲ ਲਾਈ ਜਾਂਦੇ।
ਸੁਰਜੀਤ ਪਾਤਰ ਜੀ ਨੇ ਬਹੁਤ ਖੂਬ ਲਿਖਿਆ ਹੈ, ਜਗਣਾ ਮਸ਼ਾਲ ਬਣ ਕੇ, ਜਿਉਣਾ ਮਿਸਾਲ ਬਣ ਕੇ।
ਬੋਲੀ ਉੱਤੇ ਬੋਲੀ ਵੱਜਦੀ ਤੇਰੇ ਆਂਦੇ ਵੇ। ਅੱਜ ਸਰੰਗੀ ਵੱਜਦੀ ਤੇਰੇ ਆਂਦੇ ਵੇ।
ਪੰਜਾਬੀ ਔਰ ਪੰਜਾਬੀਅਤ ਦੀ। ਸੋ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਮਿਸ਼ਨ ਨਿਸ਼ਚੇ ਤਹਿਤ
ਦੇਖੋ, ਮੈਂ ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਰੰਗਲਾ ਪੰਜਾਬ ਸਾਰਿਆਂ ਦੇ ਵਿੱਚ ਰੰਗਲੇ ਪੰਜਾਬ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਉਸ ਪੰਜਾਬ ਦੀ ਜਿਹੜੀ ਝਲਕ ਅੱਜ ਇੱਥੇ ਗੁਰਦਾਸਪੁਰ ਦੇ ਵਿੱਚ ਮਾਨਯੋਗ ਡੀਜੀਪੀ ਗੌਰਵ ਯਾਦਵ ਸਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਐਸਐਸਪੀ ਹਰੀਸ਼ ਦਿਆਮਾ ਜੀ ਨੇ ਅੱਜ ਇਹ ਪਹਿਲ ਕਦਮੀ ਕੀਤੀ ਹੈ ਔਰ ਇਹ ਪ੍ਰੋਗਰਾਮ ਜਿਹੜਾ ਮਿਸ਼ਨ ਨਿਸ਼ਚੇ ਦੇ ਤਹਿਤ ਮੈਂ ਹਾਂ ਪੰਜਾਬ ਪ੍ਰੋਗਰਾਮ ਜਿਹੜਾ ਉਹ ਅੱਜ ਇੱਥੇ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਸਕੂਲ, ਕੁੱਲ 50 ਸਕੂਲਾਂ ਦੇ ਕਰੀਬ ਬੱਚਿਆਂ ਨੇ ਪਾਰਟੀਸਪੇਟ ਕੀਤਾ, ਜਿਸ ਦੇ ਨਾਲ ਵਾਲੀਬਾਲ ਦੇ ਮੈਚਿਸ ਇੱਥੇ ਕਰਵਾਏ ਗਏ ਨੇ, ਸਿਟੀ ਵਾਕ ਕੀਤੀ ਗਈ ਹੈ, ਜਿਸ ਦੇ ਵਿੱਚ ਸਾਰੇ ਬੱਚਿਆਂ ਨੇ ਵਾਕ ਕਰਦੇ ਹੋਏ ਸ਼ਹਿਰ ਦੇ ਵਿੱਚ ਇੱਕ ਮੈਸੇਜ ਕਨਵੇ ਕੀਤਾ ਹੈ ਕਿ ਅਸੀਂ ਨਸ਼ੇ ਦੇ ਅਤੇ ਚਾਈਨਾ ਡੋਰ ਦੇ ਅਗੇਂਸਟ ਜਿਹੜੀ ਆ ਉਹ ਤਕੜੇ ਹੋ ਕੇ ਲੜਾਈ ਲੜਾਂਗੇ। ਔਰ ਮੈਂ ਇਹ ਦੱਸਦੇ ਹੋਏ ਬੜਾ ਫਖਰ ਮਹਿਸੂਸ ਕਰ ਰਿਹਾ ਕਿ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਬਹਿਲ ਸਾਹਿਬ ਨੇ ਉਚੇਚੇ ਤੌਰ ਤੇ ਇੱਥੇ ਆਣ ਕੇ ਸਾਡਾ ਮਾਣ ਵਧਾਇਆ ਹੈ, ਕਿਉਂਕਿ ਇਹ ਜਿਹੜੀਆਂ ਮੂਮੈਂਟਸ ਹੁੰਦੀਆਂ ਨੇ, ਇਹ ਜਿਹੜੇ ਮਿਸ਼ਨ ਹੁੰਦੇ ਨੇ, ਇਹ ਸੁਸਾਇਟੀ ਦੀ ਭਲਾਈ ਵਾਸਤੇ ਹੁੰਦੇ ਨੇ। ਔਰ ਮੈਂ ਸਮਝਦਾ ਕਿ ਜਦੋਂ ਤੱਕ ਪੂਰੀ ਸੁਸਾਇਟੀ ਪੂਰੇ ਇੱਥੋਂ ਦੇ ਸਿਵਿਲੀਅਨਸ ਜਿਹੜੇ ਹੈਗੇ ਨੇ, ਉਹ ਸਾਡਾ ਸਾਥ ਨਹੀਂ ਦੇਣਗੇ, ਉਦੋਂ ਤੱਕ ਇਸ ਲੜਾਈ ਦੇ ਅਗੇਂਸਟ ਜਿਹੜਾ ਹੈਗਾ ਉਹ ਕਾਫੀ ਮੁਸ਼ਕਲਾਂ ਆਉਂਦੀਆਂ ਨੇ। ਪਰ ਅੱਜ ਇਸ ਗੱਲ ਨੂੰ ਦੇਖ ਕੇ ਬੜੀ ਖੁਸ਼ੀ ਮਹਿਸੂਸ ਹੋਈ ਕਿ ਜਿਸ ਤਰ੍ਹਾਂ ਲੋਕਾਂ ਨੇ ਭਰਵਾਂ ਹੁੰਗਾਰਾ ਦਿੱਤਾ, ਬੱਚਿਆਂ ਨੇ ਦਿੱਤਾ, ਪਬਲਿਕ ਨੇ ਦਿੱਤਾ, ਪ੍ਰਸ਼ਾਸਨ ਆਲਰੇਡੀ ਇਸ ਦੇ ਵਿੱਚ ਨਾਲ ਸੀਗਾ। ਔਰ ਇਹ ਸਾਰੀ ਲੜਾਈ ਅੱਜ ਅਸੀਂ, ਮੈਂ ਇਹ ਕਹਿੰਦੇ ਹੋਏ ਮੈਨੂੰ ਕੋਈ ਵੀ ਇਹਦੇ ਵਿੱਚ ਝਿਜਕ ਨਹੀਂ ਕਿ ਅਸੀਂ ਬਹੁਤ ਜਲਦ ਇੱਥੇ ਜਿਹੜਾ ਹੈ ਗੁਰਦਾਸਪੁਰ ਦੇ ਵਿੱਚ ਇੱਥੋਂ ਸ਼ੁਰੂਆਤ ਕਰਾਂਗੇ, ਜੋ ਕਿ ਸਾਰੇ ਪੰਜਾਬ ਦੇ ਵਿੱਚ ਅੱਗੇ ਚੱਲ ਕੇ ਲੋਕਾਂ ਨੂੰ ਇਹ ਮੈਸੇਜ ਜਾਏਗਾ ਕਿ ਬਿਲਕੁਲ ਲੋਕ, ਪੁਲਿਸ, ਪ੍ਰਸ਼ਾਸਨ, ਹਰ ਵਰਗ ਦੇ ਜਿਹੜੇ ਲੋਕ ਨੇ ਉਹ ਨਸ਼ੇ ਦੇ ਖਿਲਾਫ ਨੇ। ਔਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਬਿਲਕੁਲ ਰੰਗਲਾ ਪੰਜਾਬ ਹੈ। ਇਹ ਬਿਲਕੁਲ ਗਲਤ ਪ੍ਰੋਪਗੈਂਡਾ ਕੀਤਾ ਜਾ ਰਿਹਾ ਸੀਗਾ ਕਿ ਬਹੁਤ ਵੱਡੇ ਲੈਵਲ ਦੇ ਉੱਤੇ ਜਿਹੜਾ ਆ ਉਹ ਨਸ਼ਾ। ਪਰ ਮੈਂ ਅੱਜ ਜਦੋਂ ਇੱਥੇ ਦੇਖਦਾ ਕਿ ਬੱਚੇ ਤੁਸੀਂ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਪਾਰਟੀਸਪੇਟ ਕਰ ਰਹੇ ਨੇ। ਅਗਰ ਤੁਸੀਂ ਇੰਡੀਆ ਦੀਆਂ ਟੀਮਾਂ ਦੇ ਵਿੱਚ ਦੇਖੋ, ਹਾਕੀ ਦੇ ਵਿੱਚ ਦੇਖੋ ਜਾਂ ਬਾਕੀ ਮੈਚਸ ਦੇ ਵਿੱਚ ਦੇਖੋ, ਪੰਜਾਬ ਦੀ ਪਾਰਟੀਸਪੇਸ਼ਨ ਕਿੱਡੇ ਵੱਡੇ ਲੈਵਲ ਤੇ ਹੈ, ਕਿੰਨੇ ਕਿੰਨੇ ਬੱਚੇ ਮੈਡਲ ਜਿੱਤ ਕੇ ਆ ਰਹੇ ਨੇ। ਸੋ ਸਿਰਫ ਸਾਨੂੰ ਇੱਕ ਸਹੀ ਪਿਕਚਰ ਅੱਗੇ ਲੈ ਕੇ ਆਉਣ ਦੀ ਲੋੜ ਹੈ ਔਰ ਉਹਦੇ ਵਾਸਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਪਬਲਿਕ ਨੂੰ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਸਾਡਾ ਸਾਥ ਦਿਓ ਅਤੇ ਅਸੀਂ ਦੱਸ ਸਕੀਏ ਕਿ ਮੈਂ ਹਾਂ ਪੰਜਾਬ। ਇਹ ਪੰਜਾਬ ਉਹ ਹੈ ਜਿਹੜਾ ਯੋਧਿਆਂ ਦੀ ਧਰਤੀ ਹੈ, ਮੈਡਲ ਜਿੱਤਦੀ ਹੈ, ਹਮੇਸ਼ਾ ਅੱਗੇ ਰਹੇਗੀ।
ਅੱਜ ਮੈਂ ਹਾਂ ਪੰਜਾਬ ਜੋ ਤਹਿਤ ਗੁਰਦਾਸਪੁਰ ਪੁਲਿਸ ਵੱਲੋਂ ਇੱਕ ਵੱਡਾ ਪ੍ਰੋਗਰਾਮ ਕਰਵਾਇਆ ਗਿਆ ਜੀ।
ਦੇਖੋ, ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਮਿਸ਼ਨ ਨਿਸ਼ਚੇ ਤਹਿਤ ਜਿਹੜਾ ਅੱਜ ਇਹ ਪ੍ਰੋਗਰਾਮ ਰੱਖਿਆ ਗਿਆ, ਇੱਕ ਬਹੁਤ ਵਧੀਆ ਉਪਰਾਲਾ। ਔਰ ਮੈਂ ਸਾਰੇ ਪੁਲਿਸ ਆਫੀਸਰਸ ਨੂੰ, ਐਸਐਸਪੀ ਗੁਰਦਾਸਪੁਰ, ਉਹਨਾਂ ਦੀ ਸਾਰੀ ਟੀਮ, ਐਸਪੀ ਹੈੱਡਕੁਆਰਟਰ, ਐਸਪੀ ਡੀ ਔਰ ਉਹਨਾਂ ਦੇ ਬਾਕੀ ਸਾਰੇ ਆਫੀਸਰ ਸਾਹਿਬਾਨ ਇੱਥੇ ਖੜ੍ਹੇ ਨੇ, ਉਹਨਾਂ ਨੂੰ ਮੁਬਾਰਕ ਦਿੰਦਾ ਔਰ ਇਲਾਕੇ ਵੱਲੋਂ ਧੰਨਵਾਦ ਕਰਦਾ ਕਿ ਪੁਲਿਸ ਦੀ ਡਿਊਟੀ ਦੇ ਨਾਲ ਨਾਲ ਇਹਨਾਂ ਨੇ ਇੱਕ ਸਮਾਜ ਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਕਿਵੇਂ ਲੜਨਾ ਔਰ ਨੌਜਵਾਨਾਂ ਨੂੰ ਵੱਧ ਤੋਂ ਵੱਧ ਆਪਾਂ ਖੇਡ ਮੈਦਾਨਾਂ 'ਚ ਕਿਵੇਂ ਲੈ ਕੇ ਆਉਣਾ। ਇਹ ਇੱਕ ਬਹੁਤ ਵਧੀਆ ਉਪਰਾਲਾ ਹੈ ਜੀ। ਔਰ ਇਹਦੇ ਨਾਲ ਮੈਂ ਸਮਝਦਾ ਵੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਜਿਹੜੀ ਅੱਜ ਭਟਕੀ ਹੋਈ ਆ, ਜਿੱਥੇ ਕਾਨੂੰਨ ਨੇ ਆਪਣਾ ਕੰਮ ਕਰਨਾ, ਉਸ ਤੋਂ ਇਲਾਵਾ ਜੇ ਆਪਾਂ ਇੱਕ ਆਮ ਰਾਏ ਬਣਾ ਜਾਂਦੇ ਹਾਂ, ਇੱਕ ਪਬਲਿਕ ਓਪੀਨੀਅਨ ਬਣਾ ਦਿੰਦੇ ਹਾਂ ਵੀ ਇਹ ਇੱਕ ਇੱਲਤ ਆ, ਇਹਦੇ ਖਿਲਾਫ ਲੜਨਾ, ਤੇ ਫਿਰ ਮੈਂ ਸਮਝਦਾ ਵੀ ਕਾਨੂੰਨ ਨਾਲੋਂ ਵੀ ਇਹ ਜ਼ਿਆਦਾ ਕੰਮ ਕਰੂਗੀ। ਔਰ ਜਿਸ ਵਕਤ ਇਹੋ ਜਿਹੇ ਪ੍ਰੋਗਰਾਮ ਕਰਾਏ ਗਏ ਨੇ, ਅੱਜ ਨੌਜਵਾਨਾਂ ਨੇ ਵੱਖਰੀ ਵੱਖਰੀ ਐਕਟੀਵਿਟੀ ਦੇ ਵਿੱਚ ਹਿੱਸਾ ਲਿਆ, ਵਾਲੀਬਾਲ ਦੇ ਮੈਚ ਹੋਏ ਨੇ, ਆਹ ਬੱਚੇ ਭੰਗੜਾ ਤੇ ਗਿੱਧਾ ਪਾ ਰਹੇ ਨੇ। ਸੋ ਇਹਨਾਂ ਨੂੰ ਕੋਸ਼ਿਸ਼ ਕੀਤੀ ਗਈ ਆ ਕਿ ਇਹਨਾਂ ਦੀ ਐਨਰਜੀ ਜਿਹੜੀ ਆ ਉਹ ਡਾਇਵਰਟ ਕਰਕੇ ਚੰਗੇ ਕੰਮਾਂ ਦੇ ਵਿੱਚ ਪਾਈ ਜਾਏ, ਤਾਂ ਕਿ ਸੁਚਾਰੂ ਢੰਗ ਨਾਲ ਉਹ ਆਪਣੀ ਜ਼ਿੰਦਗੀ ਜਿਹੜੀ ਆ ਉਹ ਬਸਰ ਕਰ ਸਕਣ। ਸਿਰਫ ਪੰਜਾਬ ਪੁਲਿਸ ਦਾ ਅਕਸ ਕਾਨੂੰਨ ਨੂੰ ਇੰਪਲੀਮੈਂਟ ਕਰਨਾ ਨਹੀਂ ਆ, ਪਰ ਇੱਕ ਚੰਗੇ ਸਮਾਜ ਦੀ ਸਿਰਜਣਾ ਦੇ ਵਿੱਚ ਹਿੱਸਾ ਪਾਉਣਾ ਵੀ ਆ। ਔਰ ਬਖੂਬੀ ਦੇ ਨਾਲ ਜਿਹੜੀ ਗੁਰਦਾਸਪੁਰ ਦੀ ਪੁਲਿਸ ਆ, ਉਹਨੇ ਆਪਣਾ ਰੋਲ ਜਿਹੜਾ ਅਦਾ ਕੀਤਾ। ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਸ਼ੁਭ ਕਾਮਨਾਵਾਂ।